ਹਾਂਜੀ ਵੀਰੇ, ਟਾਈਮ ਹੋ ਗਿਆ ਸਵੇਰ ਦਾ 7:15, 7:30 ਦਾ, ਤੇ ਨਵੀਂ ਵੀਡੀਓ ਦੀ ਕਰਦੇ ਆਂ ਆਪਾਂ ਸ਼ੁਰੂਆਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਹ ਆਪਾਂ ਕਣਕ ਆਪਣੀ ਉੱਗ ਪਈ 3386, ਤੇ ਇੱਧਰ ਬੀਜੀ ਜਾਂਦੇ ਆ, ਬੀਜਦੇ ਪਏ 872। ਤੇ ਕੁਛ ਰਾਤ ਗੇਰਤੀ ਸੀ, ਸਵੇਰ ਦੇ ਲੱਗੇ ਹੋਏ। ਚਾਹ ਲੈ ਕੇ ਆਇਆ। ਤੇ 3 ਕਿੱਲੇ ਥਾਂ ਆ, ਆਹ ਢਾਈ ਕੇਰੀ ਹੋਈ ਆ। ਤੇ ਆਹ 3 ਕਿੱਲੇ ਥਾਂ ਜਿਹੜਾ ਇਹ ਕੇਰੀ ਜਾਂਦੇ ਆ। ਤੇ 8 ਫੁੱਟਾ ਸੁਪਰ ਸੀਡਰ ਆ, ਪੁੱਥੇ ਬੱਥੇ ਵਿੱਚ ਹੀ ਮਚਲਦੇ ਸਾਰੇ। ਪੂਰਾ ਬਾਸਮਤੀ ਦੇ ਜਿਵੇਂ ਪੁੱਥੇ ਹੁੰਦੇ ਤਗੜੇ ਚੀੜੇ, ਉਹ ਪੁੱਥੇ ਆ। ਵਿੱਚ ਹੀ ਮਸਲੀ ਆਉਂਦੇ ਸਾਰੇ। ਬਾਕੀ ਨੇੜੇ ਨੇੜੇ ਕਣਕਾਂ ਬੀਜੀਜ ਗਈਆਂ। ਆ ਇੱਧਰ ਰਹਿੰਦਾ ਇਹ ਵਾਹਣ, ਇਹ 10 ਕੁ ਕਿੱਲੇ ਹੈਗਾ ਕਿਸੇ ਦਾ, ਬੀਜ ਜੂ ਇੱਕ ਅੱਧੇ ਦਿਨ 'ਚ ਵੀ। ਤੇ ਆਪਾਂ ਬੀਜ ਦੇਣ ਲੱਗੇ ਆਂ। ਤੇ ਆਪਣੀ ਰਹਿ ਗਈ 5 ਕੁ ਕਿੱਲੇ ਬਾਸਮਤੀ ਰਹਿ ਗਈ ਵੱਢਣ ਵਾਲੀ, ਉਹ ਅੱਜ ਜਾਂ ਸਵੇਰੇ ਵੱਢਾਂਗੇ। ਬਾਕੀ ਆਪਾਂ ਕਣਕ ਬੀਜੀ ਜਾਂਦੇ ਨਾਲ ਦੇ ਨਾਲ। ਜਦੋਂ ਮਸ਼ੀਨ ਆ ਗਈ, ਉਦੋਂ ਕਣਕ ਨਾ ਬੀਜਾਂਗੇ, ਉਦੋਂ ਬਾਸਮਤੀ ਵਢਾ ਲਾਂਗੇ। ਜਾਂ ਆਪਾਂ ਕਣਕ ਬੀਜ ਕੇ ਆਪਦਾ ਨੇੜੇ ਹੋਈ ਆ। ਤੇ ਅੱਜ ਤਰੀਕ ਹੋਈ ਆ 19 ਨਵੰਬਰ ਹੋ ਗਈ। ਕਣਕ ਥੋੜ੍ਹੀ ਲੇਟ ਆ, ਬਾਸਮਤੀ ਵੱਢਣ ਵਾਲੀ ਹੋਈ ਪਈ, ਪੂਰੀ ਸੁੱਕੀ ਪਈ ਆ। ਤੇ ਆ ਗਿਆ ਗੇੜਾ ਨੇੜੇ ਹੀ ਜੀ ਵੀਰੇ। ਤੇ ਅੱਜ ਆਪਾਂ ਰੂੜੀ ਪਾਉਣੇ ਪਏ, ਗੱਠਾਂ ਜਿਹੀਆਂ ਬਣੀਆਂ ਪਈਆਂ, ਗੱਠਾਂ ਚੱਕਿਆ ਨਹੀਂ, ਅੱਜ ਚੱਕਣਗੇ। ਤੇ ਰੂੜੀ ਆਪਾਂ ਆਪਦੀ ਤਾਂ ਪਈ ਡੇਅਰੀ ਫਾਰਮ ਆ ਆਪਣੇ ਇੱਥੇ ਪਿੰਡ, ਉਹਨਾਂ ਤੋਂ ਲਈ ਆ। ਤੇ ਉਹ ਆਉਂਦੀ ਟਰਾਲੀ ਇੱਕ ਲਾਹ ਕੇ, ਦੂਜੀ ਇੱਥੇ ਨਾਲ ਲੁਹਾਉਣੇ ਆਪਾਂ। ਤੇ ਟਾਈਮ ਹੋ ਗਿਆ 10:30 ਦਾ ਹੋ ਗਿਆ। ਤੇ ਇੱਕ ਟਰਾਲੀ ਨਿਰਾ ਹੀ ਗੋਹਾ ਹੈ, ਇਹਦੇ ਵਿੱਚ ਘਾਹ ਦਾ ਡੱਕਾ ਵੀ ਹੈ ਨੀ ਗਾ। ਪੱਤੇ ਹੈਗੇ ਸਫੈਦਿਆਂ ਦੇ, ਚਲੋ ਮਾੜਾ ਮੋਟਾ ਤਾਂ ਗੰਦ ਜਿਹਾ ਪੈ ਹੀ ਜਾਂਦਾ, ਪਰ ਘਾਹ, ਤੂੜੀ, ਪਰਾਲੀ ਕੁਛ ਨਹੀਂ ਹੈਗਾ ਵਿੱਚ, ਨਿਰਾ ਹੀ ਗੋਹਾ। ਜਿਹੜੀ ਸਹੀ ਰੂੜੀ ਹੁੰਦੀ ਆ ਉਹ। ਆ ਗਈ ਟਰਾਲੀ, ਮੈਂ ਲੁਹਾਉਣੇ ਆ, ਲੁਹਾ ਕੇ ਫਿਰ ਤੁਹਾਨੂੰ ਮਿਲਦੇ ਆ।
ਹਾਂਜੀ ਵੀਰੇ, ਤੇ ਬਾਸਮਤੀ ਵੱਢ ਕੇ ਤਵੀਆਂ ਮਾਰਤੀਆਂ ਸੀ। ਤੇ ਤਵੀਆਂ ਦੀ ਲਾ ਕੇ ਆਗਾ ਮਾਰਤਾ, ਕਣਕ ਕੇਰੀ ਜਾਂਦੇ ਆ। ਤੇ ਅੱਜ ਸਾਰੀ ਕੇਰ ਕੇ ਰਹਿ ਗਈ 2, 4, 5 ਕਿੱਲੇ ਰਹਿ ਗਏ ਇਹਦੇ ਤੋਂ ਬਿਨਾਂ, ਸਵਾ ਕਿੱਲਾ ਇਹ, ਤੇ ਵਿਹਲੇ ਹੋ ਜਾਵਾਂਗੇ ਅੱਜ। ਤਰੀਕ ਅੱਜ ਹੋ ਗਈ 30 ਨਵੰਬਰ, ਲੇਟ ਹੋ ਗਈ ਥੋੜ੍ਹੀ। ਕਣਕ ਹੈਗੀ 826 ਜਿਹੜੀ ਬੀਜਦੇ ਆਂ ਆਪਾਂ, 327। ਔਰ ਬੀਜੀਆਂ ਅੱਡੋ ਅੱਡ, 4 ਕਿੱਲੇ ਬੀਜਣੀ, ਪੰਜ 826, ਕਿੱਲਾ 1.5 ਕਿੱਲਾ ਹੈਗੀ ਆ 327 ਆ। ਤੇ ਬਾਕੀ ਪੱਠੇ ਬੀਜਾਂਗੇ ਅੱਧੇ ਕਿੱਲਾ, ਚਾਰ ਐਤਕੀਂ ਜ਼ਿਆਦਾ ਲੱਗ ਗਿਆ, ਹੈਗਾ ਘੱਟ ਸੀ, ਪਾ ਜ਼ਿਆਦਾ ਲਿਆ। ਆਹ ਪਾਪਾ ਫਿਰਦਾ, ਉਹ ਦੋਵੇਂ ਟਰੈਕਟਰ ਮਗਰ ਲੱਗੇ ਹੋਏ। ਹਾਂਜੀ ਵੀਰੇ, ਆਪਾਂ ਲੱਗੇ ਕਰਾਉਣ ਗੁੱਲੀ ਡੰਡੇ ਵਾਲੀ ਜਿਹੜੀ ਗੰਦ ਵਾਲੀ ਸਪਰੇਅ ਹੁੰਦੀ ਆ, ਉਹ ਆਹ ਤੱਕ ਘੁੰਮੀ ਹੋਈ ਆ। ਜਹਾਜ਼ ਸਾਹਮਣੇ ਆ ਭਰਿੰਦਾ ਪਿਆ। ਇਹ ਜਹਾਜ਼ ਭਰ ਕੇ ਫੇਰ ਆਪਾਂ ਕਰਾਉਣੀ, ਦਵਾਈ ਪਾਉਣੀ। ਤੇ ਫਿਰ ਪਾਈਪਾਂ ਪੂੰਪਾਂ ਲੱਦਦੇ ਆ ਆਪਦੀਆਂ, ਤੇ ਚੱਲਦੇ ਆਂ ਉੱਥੇ ਇਹਨਾਂ ਕੋਲ ਹੀ। ਆਪਾਂ ਕਰਾਉਣੀ ਤੇ ਜਿੰਨੀ ਕਣਕ ਬੀਜੀ 6 ਕਿੱਲੇ ਕਰਾਉਣੀ ਅੱਜ ਹੁਣ ਸਪਰੇਅ ਕਰਾ ਕੇ ਫੇਰ ਗਾਂਹ ਬਾਅਦ 'ਚ ਕਣਕ ਭਰਨੀ ਜਿਹੜੀ ਆਪਾਂ ਪਹਿਲਾਂ ਪਹਿਲਾਂ ਕੇਰੀ ਸੀ 2.5 ਕਿੱਲੇ, ਜਿਹਨੂੰ ਹੋ ਗਿਆ ਅੱਜ ਮਹੀਨੇ ਦੇ ਏੜ ਗੇੜ ਹੋ ਗਿਆ ਕੇਰੀ ਨੂੰ। ਤੇ 3386 ਦੀ ਕੇਰੀ ਸੀ ਆਪਾਂ, ਉਹ ਭਰਨੀ ਆ ਉੱਥੇ। ਫਿਰ ਚੱਲਦੇ ਆਂ ਆਪਾਂ, ਨਾਲ ਬੰਦਾ ਲਾਇਆ, ਖਾਲ ਬਣਾਉਂਦਾ ਪਿਆ, ਚੱਲਦੇ ਆਂ ਹੁਣ। ਲਓ ਜੀ, ਨਾਲੇ ਤਾਂ ਕੇਰਨ ਲੱਗੇ ਜਵੀ ਪੱਠੇ ਤੇ 2 ਕਨਾਲਾਂ ਬੀਜ ਆ ਨਵਾਂ, ਉਹ ਬੀਜਣਾ ਤੇ ਬਾਕੀ 2 ਕਨਾਲਾਂ ਬੀਜਣੀ ਜਵੀ। ਮਾੜੀਆਂ ਮੋਟੀਆਂ ਟਿੱਬੀਆਂ ਜਾਂ ਨਿੱਕੇ ਟਰੈਕਟਰ ਨਾਲ ਖਿੱਚਦੇ ਆ।
ਤੇ ਆਹ ਆਪਣੀ ਉਹੀ ਮੋਟਰ ਆ। ਇੱਥੇ ਆ ਸਾਰੇ ਸਾਗਵਾਨ ਸੀ ਤੋੜ, ਇੱਧਰ ਵੀ ਤੇ ਉੱਧਰ ਵੀ, ਦੋ ਛੱਡੇ ਕੱਲੇ, ਬਾਕੀ ਪਟਾ ਤੇ। ਉਹ ਪਾਲ ਜੇ ਪੱਟ ਈ ਜਾਂਦੇ ਸੀਗੇ, ਤੇ ਕੋਈ ਟੇਢਾ ਹੋ ਜਾਂਦਾ, ਕੋਈ ਕਿੱਧਰ ਨੂੰ ਤੁਰ ਪਿਆ ਸੀ। ਉਹ ਫਿਰ ਸਾਰੇ ਦੋ ਹੀ ਸਿੱਧੇ ਸੀ, ਦੋ ਰੱਖ ਲਏ। ਬਾਕੀ ਸਾਰੇ ਮੋਟਰ ਤੇ ਗੰਦ ਬੜਾ ਸੀ, ਮੋਟਰ ਤੇ ਕੰਮ ਕੀਤਾ। ਆ ਰਹਿ ਗਿਆ, ਚੱਕ ਕੇ ਲਿਜਾਵਾਂਗੇ। ਤੇ ਬੰਦਾ ਆਇਆ, ਤੇ ਜੇ ਟਾਈਮ ਲੱਗ ਗਿਆ ਲੈ ਜਾਵਾਂਗੇ, ਨਹੀਂ ਤਾਂ ਇੱਥੇ ਜੋੜ ਦੇਣਾ, ਬਾਅਦ ਚ ਬੱਠਲਾਂ ਨਾਲ ਲੈ ਜਾਵਾਂਗੇ ਬਾਹਰ। ਆਹ ਕਣਕ ਆਪਣੀ ਉੱਗ ਪਈ। ਇਹ ਹੈਗੀ 872 PBW। ਆਹ ਵੀ, ਆਹ ਉੱਤੇ ਅੱਧਾ ਕਿੱਲਾ ਤੇ ਉਹ ਥੱਲੇ ਤੋੜ ਆ, ਉਹ ਦੁਕਾਨ ਤੱਕ, ਉਹ ਵੀ ਕੱਲ੍ਹ ਕੇਰਤੀ ਸਾਰੀ। ਆਹ ਉੱਗ ਪਊਗੀ, ਅੱਜ ਕੇਰ ਦਿੰਦੇ। ਇਹ ਕੋਈ ਬੀਜ ਨਵਾਂ, ਤੇ ਇਹਦੇ ਬਾਰੇ ਪਤਾ ਮੈਨੂੰ ਨਹੀਂ ਹਜੇ, ਪਾਪਾ ਹੋਰਾਂ ਨੂੰ ਪਤਾ। ਬਾਕੀ ਆਹ ਵੀ ਉੱਗੀ ਪਈ ਆ। ਇਹ ਗੁੱਲੀ ਡੰਡੇ ਸਪਰੇਅ ਇਹਦੇ ਚ ਕਰਾ ਤੇ ਘਾਹ ਵਾਲੀ। ਇਹਨੇ ਹੁਣ ਕੀ ਕਰਦੇ ਆ, ਆਪਾਂ ਬਹਿਨੇ ਆਂ ਆਂਜੇ ਤੇ। ਕਿਰਾਏ ਖਿੱਚਦੇ ਪਏ। ਓ ਵੀਰੇ, ਅੱਜ ਕਣਕ ਆਪਾਂ ਆਹ ਕਿਆਰਾ ਭਰਤਾ, ਪਰਲੇ ਨੂੰ ਛੱਡਿਆ ਹੋਇਆ। ਤੇ ਇਹ ਹੋਇਆ ਪੂਰਾ ਸਪੀਡਾਂ ਤੇ। ਢਾਲ ਆ ਜਾਂਦੀ ਪਿੱਛੇ, ਆ ਪੱਕਾ ਖਾਲੀ ਆ, ਫਿਰ ਉੱਥੇ ਢਾਲ ਆ ਜਾਂਦੀ ਆ, ਜਾਂਦਾ ਪਾਣੀ ਆਖੇ ਪਾਉਂਦਾ। ਮੈਂ ਚਾਹ ਲੈ ਕੇ ਆਇਆ, ਚਾਹ ਪਿਆ ਕੇ ਚੱਲੇ ਵਾਪਸ। ਤੇ ਇਹ ਹੈਗੀ 3386। ਇਹ ਭਰ ਜੂਗੀ। ਛੱਡਿਆ 10 ਵਜੇ ਦਾ ਪਾਣੀ, 9, 10, 10:30 ਦਾ। ਤੇ 1:30, 1:45 ਹੋ ਗਏ, 1:45, 3, ਆਹੋ, 1:45, 2 ਵੱਜ ਚੱਲੇ ਆ। ਬਾਕੀ ਆ ਉਹ ਅੱਗੋਂ ਖੁੱਡ ਪੈ ਗਈ ਥੋੜ੍ਹੀ, ਵੇਹਨੇ ਆ। ਧੁੱਪ ਗਰਮੀ ਬਹੁਤ ਪਈ ਜਾਂਦੀ ਆ। ਅੱਜ ਹੋ ਗਈ 2 ਦਸੰਬਰ, 3, 4 ਦਸੰਬਰ ਹੋ ਗਈ ਤੇ ਧੁੱਪ ਹਜੇ ਬਹੁਤ ਪੈਂਦੀ ਪਈ ਆ। ਹਵਾ ਭਾਵੇਂ ਮਾੜੀ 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 ਚੱਲਦੀ, ਪਰ ਧੁੱਪ ਐਂ ਚਿੰਗਾੜੇ ਕੱਢੀ ਤੁਰੀ ਜਾਂਦੀ, ਤਿੱਖੀ ਧੁੱਪ ਆ ਪੂਰੀ।
ਆ ਗਏ ਨੇ ਖੁੱਡ, ਜਾਂਦੇ ਬੰਦ ਕਰਕੇ ਚੱਲਦੇ। ਆਹ ਪਾਣੀ ਪਿਆ ਆ ਥੋੜ੍ਹਾ ਜਿਹਾ, ਬੰਦ ਕਰਕੇ ਫਿਰ ਚੱਲਦੇ। ਵੀਰੇ ਆਲੂ ਤੇ ਗੋਭੀ ਆਪਾਂ ਭਰਤੀ ਤੇ ਇੱਧਰ ਕਣ ਵੀ ਭਰਤਾ, ਆਹ ਪਰਲੇ ਨੂੰ ਛੱਡਿਆ ਥੋਮ ਨੂੰ। ਮੌਸਮ, ਟਾਈਮ ਹੋਇਆ ਪਿਆ 5:30 ਦਾ, ਸੂਰਜ ਛਿਪਿਆ ਹੋਇਆ। ਕਣ ਗੰਢਿਆਂ ਦਾ ਆਪਣਾ ਉੱਗਿਆ ਵਧੀਆ। ਆਹ ਸਰ੍ਹੋਂ ਤੇ ਇਹ ਭਰ ਕੇ ਵੇਖਣਾ, ਪਾਣੀ ਛੱਡਿਆ ਵਾਹਵਾ ਚਿਰ ਦਾ। ਤੇ ਇਸ ਵੀਡੀਓ ਦੀ ਐਂਡਿੰਗ ਵੀ ਆਪਾਂ ਇੱਥੇ ਕਰਦੇ। ਕਣਕਾਂ ਬੀਜੀਆਂ ਹੋਈਆਂ ਵਧੀਆ, ਮੌਸਮ ਠੰਡ ਆ, ਕੋਰਾ ਪੈਂਦਾ ਹੁਣ। ਤੇ ਵੀਡੀਓ ਦੀ ਐਂਡਿੰਗ ਕਰਦੇ ਹਾਂ ਆਪਾਂ ਇੱਥੇ ਹੀ। ਜਲਦ ਮਿਲਦੇ ਨਵੀਂ ਕਿਸੇ ਅਗਲੇ ਵੀਡੀਓ 'ਚ। ਧੰਨਵਾਦ ਸਾਰੇ ਵੀਰਾਂ ਦਾ।